ਆਪ ਵਿਧਾਇਕ ਵਿਧਾਨ ਸਭਾ ਹਲਕਾ ਜੈਤੋ ਦੇ ਅਮੋਲਕ ਸਿੰਘ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਸਾਲ 2025 ਤੇ 26 ਦਾ ਬਜਟ ਲੋਕ ਪੱਖੀ ਬਜਟ ਸਾਬਿਤ ਹੋਇਆ। ਇਸ ਵਿੱਚ ਸੂਬੇ ਨੂੰ ਬਿਜਲੀ ਪੱਖੋਂ ਸਰਪਲਸ ਕਰਨ ਲਈ 7713 ਕਰੋੜ ਦੀ ਰਾਸ਼ੀ ਰਾਖਵੀਂ ਰੱਖੀ ਗਈ। ਸੂਬੇ ਨੂੰ ਬਿਜਲੀ ਪੱਖੋਂ ਸਰਪਲਸ ਕਰਨਾ ਮਾਨ ਸਰਕਾਰ ਦੀਆਂ ਪੰਜ ਗਰੰਟੀਆਂ ਵਿੱਚੋਂ ਇੱਕ ਗਰੰਟੀ ਸੀ, ਜਿਸ ਵਾਅਦੇ ਨੂੰ ਦੱਸ ਦਈਏ ਕਿ ਸੀਐਮ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਪਹਿਲੇ ਆਧਾਰ ਤੇ ਪੂਰਾ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ। ਇਸ ਵਾਰ ਵੀ ਜਿਹੜਾ ਮਾਨ ਸਰਕਾਰ ਨੇ ਬਜਟ ਪੇਸ਼ ਕੀਤਾ, ਮੈਨੂੰ ਲੱਗਦਾ ਲੋਕਾਂ ਦੇ ਪੱਖ ਦਾ ਬਜਟ ਆ, ਲੋਕਾਂ 'ਚ ਖੁਸ਼ੀ ਦੀ ਲਹਿਰ ਹੈ। ਮਤਲਬ ਇਸ ਵਾਰ ਬਿਜਲੀ ਜਿਹੜਾ ਪਾਵਰ ਦੇਣ ਵਾਸਤੇ, ਪੰਜਾਬ ਨੂੰ ਬਿਜਲੀ ਦੇਣ ਵਾਸਤੇ ਉਹਦਾ ਜਿਹੜਾ ਬਜਟ ਰੱਖਿਆ ਗਿਆ 7713 ਕਰੋੜ ਰੁਪਈਆ ਜਿਹੜਾ ਉਹਦਾ ਬਜਟ ਰੱਖਿਆ ਗਿਆ। ਇਹ ਉਹ ਗਰੰਟੀ ਸੀਗੀ ਜਿਹੜੀ ਮਾਨ ਸਰਕਾਰ ਨੇ ਆਪਦੀਆਂ ਪੰਜ ਗਰੰਟੀਆਂ ਦਿੱਤੀ ਸੀ, ਆਉਂਦਿਆਂ ਨਾਲ ਹੀ ਪੂਰੀ ਕਰਤੀ ਸੀ। ਮੈਨੂੰ ਲੱਗਦਾ ਅਕਾਲੀ ਕਾਂਗਰਸੀਆਂ ਵੇਲੇ ਅੱਜ ਤੋਂ 3 ਸਾਲ ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਉਦੋਂ ਬੱਤੀ ਗੁੱਲ ਪੰਜਾਬ ਵੱਜਦਾ ਹੁੰਦਾ ਸੀ ਆਪਣਾ, ਤੇ ਹੁਣ ਬੱਤੀ ਫੁੱਲ ਪੰਜਾਬ ਵੱਜਦਾ। ਸੋ ਇਹ ਮਾਨ ਸਾਹਿਬ ਦੀ ਦੇਣ ਆ, ਪੰਜਾਬ ਸਰਕਾਰ ਦੀ ਦੇਣ ਆ, ਸਾਡੇ ਅਰਵਿੰਦ ਕੇਜਰੀਵਾਲ ਜੀ ਦੀ ਦੇਣ ਆ, ਜਿਨ੍ਹਾਂ ਨੇ ਇਸ ਨੀਤ ਤੇ ਸੋਚ ਨੂੰ ਪੰਜਾਬ ਦੇ ਲੋਕਾਂ ਤੱਕ ਪਹੁੰਚਾਇਆ ਤੇ ਤੁਸੀਂ ਸਾਨੂੰ ਮੈਂਡੇਟ ਦਿੱਤਾ। ਤੇ ਹੁਣ 3 ਸਾਲਾਂ ਬਾਅਦ ਵੀ ਜਿਹੜਾ ਬਿਜਲੀ ਦਾ ਬਜਟ ਆ 7713 ਕਰੋੜ ਜਿਹੜਾ ਰੱਖਿਆ ਪੰਜਾਬ ਸਰਕਾਰ ਨੇ, ਉਹਦੇ ਤਹਿਤ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਸਰਕਾਰ ਨੇ ਪਿਛਲੀ ਵਾਰੀ ਦੀਆਂ ਜਿਹੜੀਆਂ ਸਰਕਾਰਾਂ ਸੀ, ਪ੍ਰਾਈਵੇਟ ਕੰਪਨੀਆਂ ਨਾਲ ਕੰਟਰੈਕਟ ਕੀਤੇ ਹੋਏ ਸੀ ਉਹਨਾਂ ਦੇ, ਉਹਨਾਂ ਨੂੰ ਐਂ ਲੱਗਦਾ ਸੀਗਾ ਵੀ ਉੱਥੇ ਸਾਡਾ ਹਿੱਸਾ ਪੱਤੀ ਚੱਲੀ ਜਾਊਗਾ ਤੇ ਅਸੀਂ ਜਿਹੜਾ ਆਪਦੀ ਬਿਜਲੀ ਆ ਲੋਕਾਂ ਨੂੰ ਜਿੰਨੀ ਪਹੁੰਚਦੀ ਪਹੁੰਚੀ ਜਾਵੇ, ਸਾਡੇ ਘਰ ਭਰੀ ਜਾਣਗੇ। ਪਰ ਪੰਜਾਬ ਸਰਕਾਰ ਨੇ ਪਹਿਲੀ ਵਾਰ ਕਿਸੇ ਸਰਕਾਰ ਨੇ ਆਪਦਾ ਜਿਹੜਾ ਥਰਮਲ ਪਲਾਂਟ ਖਰੀਦਿਆ ਤੇ ਉੱਥੇ ਬਿਜਲੀ ਬਣਾਈ ਤੇ ਲੋਕਾਂ ਨੂੰ ਜਿਹੜੀ ਸਸਤੀ ਬਿਜਲੀ ਜਿਹੜੀ ਉਹ ਮੁਹੱਈਆ ਕਰਾਈ। ਤੇ ਉਸ ਦੇ ਨਾਲ ਨਾਲ ਹੀ ਅੱਜ ਤੋਂ ਪਹਿਲਾਂ ਕਦੇ ਵੀ ਜਿਹੜੀ ਕੋਲੇ ਦੀ ਪੂਰਤੀ ਨਹੀਂ ਹੁੰਦੀ ਹੁੰਦੀ ਸੀ ਪੰਜਾਬ ਸਰਕਾਰ ਵੱਲੋਂ, ਕਦੇ ਵੀ ਆਪਦੇ ਜਿਹੜੇ ਬਿਜਲੀ ਮਹਿਕਮੇ ਨੂੰ ਕੋਲੇ ਦੀ ਪੂਰਤੀ, ਪਲਾਂਟਾਂ 'ਚ ਕਦੇ ਵੀ ਕੋਲਾ ਪੂਰਾ ਨਹੀਂ ਸੀ ਹੁੰਦਾ, ਕਿਸੇ ਕੋਲੇ ਇੱਕ ਦਿਨ ਦਾ ਹੁੰਦਾ ਸੀ ਜਾਂ ਕਿਸੇ ਕੋਲੇ ਡੇਢ ਦਿਨ ਦਾ। ਹੁਣ 27-27 ਦਿਨ ਦਾ ਜਿਹੜਾ ਕੋਲਾ ਉਹ ਪਿਆ ਰਹਿੰਦਾ। ਜਿਹੜੀ ਪਛਵਾੜਾ ਆਪਦੀ ਮਾਈਨ ਸੀਗੀ ਕੋਲੇ ਦੀ, ਉਹ ਪੰਜਾਬ ਸਰਕਾਰ ਨੇ ਚਲਾਈ ਹੈ। ਉਹਦੇ ਤਹਿਤ ਹੀ ਇੱਥੇ ਜਿਹੜਾ ਕੋਲਾ 27-27 ਦਿਨ ਦਾ ਜਿਹੜਾ ਕੋਲਾ, ਮਤਲਬ ਐਂ ਨਹੀਂ ਹੋਊਗਾ ਵੀ ਕੋਲਾ ਮੁੱਕ ਗਿਆ ਤੇ ਬਿਜਲੀ ਦੇ ਕੱਟ ਲੱਗਣ ਲੱਗ ਜਾਣਗੇ। ਉਹ ਪਹਿਲਾਂ ਵਾਲੀਆਂ ਸਰਕਾਰਾਂ 'ਚ ਹੁੰਦਾ ਸੀ। ਤੁਹਾਨੂੰ ਚੇਤੇ ਹੋਊਗਾ ਚੰਗੀ ਤਰ੍ਹਾਂ ਮੈਨੂੰ ਲੱਗਦਾ, ਜਦੋਂ ਰਾਤ ਨੂੰ ਕਿਸਾਨ ਖੇਤਾਂ 'ਚ ਪਾਣੀ ਲਾਉਣ ਜਾਂਦੇ ਸੀ ਅੱਧੀ ਅੱਧੀ ਰਾਤ ਨੂੰ, ਉਹ ਵੀ ਕਦੇ ਲਾਈਟ ਆਉਂਦੀ ਸੀ, ਕਦੇ ਨਹੀਂ ਆਉਂਦੀ ਸੀ। ਤੇ ਹੁਣ ਤੁਸੀਂ ਭਾਵੇਂ ਦਿਨੇ ਹੋਵੇ ਭਾਵੇਂ ਰਾਤ ਹੋਵੇ, ਜਦੋਂ ਮਰਜ਼ੀ ਜਾ ਕੇ ਸੁੱਚ ਛੱਡ ਲਓ ਤਾਂ ਮੈਨੂੰ ਲੱਗਦਾ ਉਹ ਮੋਟਰ ਚੱਲਦੀ ਹੁੰਦੀ ਹੈ। ਸੋ ਇਹ ਪੰਜਾਬ ਸਰਕਾਰ ਦੀ ਦੇਣ ਹੈ। ਪਰ ਸਰਕਾਰ ਨੇ ਆਪਦੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹਨਾਂ 'ਚ ਇੱਕ ਇਹ ਗਰੰਟੀ ਵੀ ਦਿੱਤੀ ਸੀ ਤੇ ਉਹ ਪੂਰੀ ਸ਼ਿੱਦਤ ਨਾਲ ਪੂਰੀ ਕੀਤੀ ਹੈ। ਜਿਹੜੀਆਂ ਬਾਕੀਆਂ ਵੀ ਆ, ਉਹਦੇ ਵਿੱਚੋਂ ਚਾਰ, ਪੰਜਾਂ ਚੋਂ ਚਾਰ ਅਸੀਂ ਪੂਰੀਆਂ ਕਰ ਚੁੱਕੇ ਆ। ਜਿਹੜੀ ਇੱਕ ਰਹਿੰਦੀ ਆ, ਉਹ ਵੀ ਬਹੁਤ ਜਲਦ ਜਿਹੜੀ ਸਰਕਾਰ ਉਹ ਪੂਰੀ ਕਰੂਗੀ, ਕਿਉਂਕਿ ਅਸੀਂ ਲੋਕਾਂ ਤੋਂ ਸਮਾਂ ਮੰਗਿਆ ਸੀ 5 ਸਾਲਾਂ ਦਾ ਵੀ 5 ਸਾਲਾਂ ਦੇ ਵਿੱਚ ਅਸੀਂ ਆਪਦੇ ਜਿਹੜੇ ਆਹ ਪੰਜ ਗਰੰਟੀਆਂ ਪੂਰੀਆਂ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਕ ਗਰੰਟੀ ਰਹਿੰਦੀ ਆ, ਉਹ ਵੀ ਪੂਰੀ ਕੀਤੀ ਜਾਊਗੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਆ 3 ਸਾਲ ਬਹੁਤ ਵਧੀਆ ਲੰਘਿਆ। ਆਉਣ ਵਾਲੇ ਬਜਟ ਦੇ ਵਿੱਚ, ਅਗਲੇ ਬਜਟ ਦੇ ਵਿੱਚ ਵੀ ਮੈਨੂੰ ਲੱਗਦਾ ਲੋਕਾਂ ਦੇ ਜਿਹੜਾ ਹਿੱਤ ਦਾ ਉਹੀ ਬਜਟ ਆਊਗਾ। ਸੋ ਬਹੁਤ ਬਹੁਤ ਧੰਨਵਾਦ।